ਨਾਮ ਦੀ ਤਾਂ ਖੇਡ ਹੀ ਬੜੇ ਕਮਾਲ ਦੀ ਹੈ ਗੁਰਮੁਖੋ। ਇਹ, ਇਹਨੂੰ ਕਦੀ ਸਵਾਦ ਇਸ ਪਾਸੇ ਜਿਹੜਾ ਤੁਰ ਪਿਆ ਨਾ, ਬਸ ਦੁਨੀਆ ਉਹਦੇ ਸਾਹਮਣੇ ਕੀ ਹੈ। ਮੈਂ ਬੇਨਤੀ ਕਰਾਂਗਾ, ਚਿੱਤ ਦਾ ਮਤਲਬ ਉਹ ਤੈਅ ਜਿਹਦੇ ਵਿੱਚ ਬੀਤੀਆਂ ਯਾਦਾਂ, ਵਰਤਮਾਨ ਯਾਦਾਂ ਨੇ। ਜਿਹਦੇ ਚਿੱਤ ਵਿੱਚ ਵਾਹਿਗੁਰੂ ਚਲਾ ਜਾਏਗਾ, ਉਹਨੂੰ ਦੁੱਖ ਨਹੀਂ ਫਿਰ ਵਿਆਪਦਾ। ਇਹ ਸ਼ਬਦ ਹੈ ਜਾਂ ਕੋ ਮੁਸ਼ਕਲ, ਮੈਂ ਚਿੱਤ ਤੇ ਥੋੜਾ ਜ਼ੋਰ ਦੇ ਬੈਠਾ, ਜਾਂ ਕੋ ਮੁਸ਼ਕਲ ਅਤ ਬਣੇ। ਜੇ ਕਿਸੇ ਬੰਦੇ ਦੇ ਉੱਤੇ ਬਹੁਤ ਵੱਡੀ ਮੁਸ਼ਕਲ ਦਾ ਅਰਥ ਅਸੀਂ ਜਾਣਦੇ ਹਾਂ ਮੁਸੀਬਤ, ਬਿਪਤਾ ਬਣੇ, ਤੇ ਨਾਲ ਗੁਰੂ ਅਰਜਨ ਸਾਹਿਬ ਨੇ ਸ਼ਬਦ ਵਰਤਿਆ ਅਤ। ਅਤ ਦਾ ਅਰਥ ਵੀ ਸਿਰੇ ਹੀ ਹੋ ਜਾਏ, ਅਤ ਦਾ ਅਰਥ ਅੱਗੇ ਕੁਝ ਵੀ ਨਹੀਂ। ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ, ਕੋਈ ਰਿਸ਼ਤੇਦਾਰ ਵੀ ਮਿਲਣ ਨੂੰ ਤਿਆਰ ਨਹੀਂ। ਲਾਗੂ ਹੋਏ ਦੁਸ਼ਮਣਾਂ, ਦੁਸ਼ਮਣ ਨੇੜੇ ਲੱਗੇ ਆਏ ਤੇ ਸਾਰੇ ਰਿਸ਼ਤੇਦਾਰ ਮਿੱਤਰ ਵੀ ਛੱਡ ਗਏ। ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ, ਸਾਰੇ ਆਸਰੇ ਟੁੱਟ ਗਏ। ਮਹਾਰਾਜ ਕਹਿੰਦੇ ਚੂਕੈ ਸਭ ਅਸਰਾਓ, ਜਿਨ੍ਹਾਂ ਨੂੰ ਆਪਣੇ ਹਮਦਰਦ ਸਮਝਿਆ ਸੀ ਉਹ ਵੀ ਸਾਰੇ ਸਾਥ ਛੱਡ ਗਏ। ਉਂਝ ਵੈਸੇ ਮੈਂ ਇੱਕ ਤੁਹਾਨੂੰ ਬੇਨਤੀ ਕਰਾਂ, ਲਫ਼ਜ਼ ਕਹਿਣਾ ਨਹੀਂ ਚਾਹੀਦਾ, ਦੁੱਖ ਬੰਦੇ ਸਾਰਿਆਂ ਦੀ ਜ਼ਿੰਦਗੀ 'ਚ ਆਉਣਾ ਚਾਹੀਦਾ। ਦੁੱਖ ਤੋਂ ਬਿਨਾਂ ਬੰਦਾ ਬੰਦਾ ਨਹੀਂ ਜੇ ਬਣ ਸਕਦਾ। ਵਾਹਿਗੁਰੂ ਜੀ, ਇੱਕ ਦੁੱਖ 'ਚ ਪਤਾ ਲੱਗ ਜਾਂਦਾ ਮਿੱਤਰਾ ਤੇਰੇ ਹੈਣ ਕਿਹੜੇ, ਤੇ ਜਿੰਨੀ ਦੁੱਖ ਵੇਲੇ ਬੰਦੇ ਦੇ ਅੰਦਰੋਂ ਅਰਦਾਸ ਨਿਕਲਦੀ ਉਨੀ ਸੁੱਖ ਵੇਲੇ ਨਹੀਂ। ਸਾਰੇ ਛੱਡ ਗਏ, ਪਰ ਮਹਾਰਾਜ ਕਹਿੰਦੇ ਤਾਂ ਕੀ ਹੋਇਆ, ਲੱਖਾਂ ਦੁਸ਼ਮਣ ਮੇਰੇ ਚਾਰ ਚੁਫੇਰੇ ਘੇਰਾ ਪਾ ਕੇ ਬਹਿ ਗਏ। ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ। ਤੂੰ ਘਬਰਾਈ ਨਾ, ਤੇਰੇ ਅੰਤਸ਼ਾ ਕਰਨ ਚ ਚਿੱਤ ਹੈ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਤੈਨੂੰ ਵਾਹਿਗੁਰੂ ਚੇਤੇ ਆ ਗਿਆ, ਤੱਤੀਆਂ ਵਾਵਾਂ ਨਹੀਂ ਲੱਗਣਗੀਆਂ। ਗੁਰੂ ਇਸ ਘਰ ਚ ਬੜੀਆਂ ਐਸੀਆਂ ਹੁਣ ਮਨ ਚ ਆਏਗਾ, ਗੁਰੂ ਅਰਜਨ ਦੇਵ ਨੇ ਤੱਤੀ ਵੀ ਤੱਤੀ ਵੀ ਤੇ ਬਿਠਾਇਆ। ਉਹ ਦਿਨ ਲੋ ਵੀ ਤੱਤੀ, ਰੇਤਾ ਵੀ ਤੱਤਾ, ਲੋਹ ਵੀ ਤੱਤੀ, ਪਾਣੀ ਵੀ ਤੱਤਾ। ਤੇ ਆ ਕਹਿ ਸਕਦੇ ਆ ਜੀ ਤੁਸੀਂ ਬਾਬਾ ਜੀ ਦਾ ਸ਼ਬਦ ਤੇ ਪੜ੍ਹਦੇ ਹੋ ਤਾਤੀ, ਹੁਣ ਬੱਚਿਆਂ ਪੜ੍ਹ ਕੇ ਤਾਤੀ ਵਾ ਉਹਨਾਂ ਲੱਗੀ, ਉਹਨਾਂ ਨੂੰ ਤੇ ਭੁੰਨ ਦਿੱਤਾ। ਗੁਰਮੁਖੋ ਫਿਜ਼ੀਕਲ ਤੌਰ ਤੇ ਬਹੁਤ ਕੁਝ ਕੀਤਾ, ਪਰ ਗੁਰੂ ਅਰਜਨ ਦੇਵ ਦਾ ਅੰਦਰ ਠੰਡਾ, ਇਹਨਾਂ ਤਪਿਆਂ ਦੇ ਵਿੱਚ ਵੀ ਗੁਰੂ ਅਰਜਨ ਦੇਵ ਤਪਿਆ ਨਹੀਂ।
ਉਹਦੇ ਚਿੱਤ ਨੂੰ ਕਿ ਤੱਤਿਆਂ ਕਰ ਸਕਿਆ। ਇਹੀ ਕਾਰਨ ਸਾਡੇ ਇੱਕ ਵਿਦਵਾਨ ਕਹਿੰਦੇ ਸਨ ਕਿ ਗੁਰੂ ਸਾਹਿਬ ਦੀ ਸ਼ਹਾਦਤ ਵਾਲੇ ਦਿਨ ਜਦੋਂ ਤੱਤੀ ਤਵੀ ਤੇ ਬੈਠੇ ਤੇ ਸਾਈਂ ਮੀਆਂ ਮੀਰ ਗਿਆ, ਸੱਚੀ ਮੁੱਚੀ ਰੋਇਆ, ਉਹ ਭੁੱਬਾਂ ਮਾਰ ਕੇ ਰੋਇਆ ਤੇ ਸਤਿਗੁਰੂ ਦਾ ਚਿਹਰਾ ਛਾਲਿਆਂ ਨਾਲ ਭਰਿਆ ਸੀ। ਹੁਣ ਇਸ ਗੱਲ ਨੂੰ ਮੇਰੀ ਬੇਨਤੀ ਹੈ ਇਸ ਪਾਸੇ ਲੈ ਜੀ ਵੀ ਕਿਵੇਂ ਬਹਿ ਗਏ ਜੀ, ਕਿਸ ਤਰ੍ਹਾਂ ਬਹਿ ਗਏ ਜੀ। ਮੈਂ ਇੱਕ ਬੇਨਤੀ ਕਰਾਂ, ਸਰੀਰ ਦੀ ਹਰ ਗੱਲ ਨੂੰ ਕੇਵਲ ਆਪਣੇ ਸਰੀਰ ਵਰਗੀ ਮਤ ਸਮਝੋ। ਇੱਥੇ ਅੱਸੀ ਸਾਲ ਦਾ ਬਜ਼ੁਰਗ ਹੋ ਸਕਦਾ ਡਾਂਗ ਦਾ ਸਹਾਰਾ ਲੈ ਕੇ ਚੱਲੇ, ਇੱਥੇ ਅੱਸੀ ਸਾਲ ਦਾ ਬਜ਼ੁਰਗ ਚੌਂਕ 'ਚ ਖਲੋ ਕੇ ਪੋਟਾ ਪੋਟਾ ਵੀ ਕਟਵਾ ਸਕਦਾ ਹੈ। ਬੰਦ ਬੰਦ ਕਟਵਾਇਆ ਭਾਈ ਮਨੀ ਸਿੰਘ ਜੀ ਨੇ। ਪਝੱਤਰ ਸਾਲ ਦਾ ਬਜ਼ੁਰਗ ਕਹਿੰਦਾ ਮੈਨੂੰ ਰਿਟਾਇਰ ਕਰ ਦਿਓ। ਇੱਥੇ ਪਝੱਤਰ ਸਾਲ ਦਾ ਸ਼ੇਰ ਬੁੱਢਾ ਜਰਨੈਲ ਬਾਬਾ ਦੀਪ ਸਿੰਘ ਸਿਰ ਤਲੀ ਤੇ ਰੱਖ ਕੇ ਚੱਲ ਪਿਆ। ਇਸ ਕਰਕੇ ਸਪਿਰਚੁਅਲਿਟੀ ਨੂੰ ਐਵੇਂ ਹਰ ਸਰੀਰ ਤੇ ਇੱਕੋ ਜਿਹੀ ਨਹੀਂ ਢੁਕਾਣਾ, ਇਹ ਰੱਬ ਦੀ ਦਾਤ ਹੈ। ਮੈਂ ਫਿਰ ਬੇਨਤੀ ਕਰਾਂਗਾ ਜੀ, ਉਸ ਵੇਲੇ ਇਹ ਸਾਈਂ ਮੀਆਂ ਮੀਰ ਆਉਂਦੇ ਆ, ਉਹਨੇ ਮਹਾਰਾਜ ਨੂੰ ਦੇਖਿਆ, ਸੱਚੀ ਮੁੱਚੀ ਰੋ ਪਿਆ। ਸੂਫੀ ਦਰਵੇਸ਼ ਸੀ। ਬੀਬੀ ਕੌਲਾਂ ਵੀ ਗੁਰੂ ਘਰ ਦੀ ਸ਼ਰਧਾਲੂ ਸਾਈਂ ਮੀਆਂ ਮੀਰ ਕਰਕੇ ਹੋਈ। ਇਹ ਜਦੋਂ ਰੋਇਆ, ਮਹਾਰਾਜ ਨੇ ਕਿਹਾ, ਸਾਈਂ ਜੀ ਤੁਹਾਡੇ ਤੋਂ ਇਹ ਆਸ ਨਹੀਂ ਸੀ। ਜਿਹਦੇ ਉੱਤੇ ਜ਼ੁਲਮ ਹੋ ਰਿਹਾ ਹੈ ਉਹ ਉਹਨੂੰ ਧਰਵਾਸ ਦੇ ਰਿਹਾ ਜਿਹਦੇ ਜਿਹਨੂੰ ਚਿਣਗਾਰੀ ਵੀ ਨਹੀਂ ਲੱਗੀ। ਕਹਿੰਦੇ ਸਾਈਂ ਜੀ ਨਾ। ਉਹਨੇ ਇੱਕ ਸ਼ਬਦ ਕਿਹਾ, ਕਹਿੰਦਾ ਮਹਾਰਾਜ ਆਹ ਕੀ ਭਾਣਾ ਵਰਤਾਇਆ। ਸਤਿਗੁਰੂ ਕਹਿੰਦੇ ਤਵੀ ਤੇ ਬੈਠਿਆਂ ਕਿਹਾ, ਰੇਤ ਤਪਦੀ, ਪਾਣੀ ਤਪਦਾ, ਧੁੱਪ ਤਪਦੀ, ਚੰਦੂ ਤਪਦਾ, ਜਹਾਂਗੀਰ ਤਪਦਾ, ਪਰ ਸੱਚ ਦੱਸਾਂ ਸਾਈਂ ਜੀ, ਇੰਨੀ ਤਪਸ਼ ਵਿੱਚ ਵੀ ਰੱਬ ਦਾ ਸ਼ੁਕਰਾਨਾ ਅਰਜੁਨ ਦੇਵ ਦਾ ਅੰਦਰ ਕੋਈ ਨਹੀਂ ਤਪਿਆ, ਮੈਨੂੰ ਤੱਤੀ ਵਾਹ ਵੀ ਨਹੀਂ ਲੱਗੀ। ਪੰਜਾਬੀ ਇਹ ਪ੍ਰਿੰਸੀਪਲ ਗੰਗਾ ਸਿੰਘ ਨੇ ਚਾਰ ਸਤਰਾਂ ਲਿਖੀਆਂ ਪੰਜਾਬੀ 'ਚ। ਉਹ ਕਹਿੰਦਾ, ਚਾਰੋਂ ਤਰਫ ਅੱਗ ਬਰਸੇ ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਚਾਰੋਂ ਤਰਫ ਅੱਗ ਬਰਸੇ ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਸਾਈਂ ਮੀਆਂ ਮੀਰ ਡਿੱਠਾ ਹਾਲ ਆ ਜਦ ਯਾਰ ਦਾ, ਉਹ ਹੋ ਵਿਆਕੁਲ ਰੋ ਪਿਆ ਚੀਕ ਤੇ ਢਾਹਾਂ ਮਾਰਦਾ। ਸਤਿਗੁਰਾਂ ਕਿਹਾ ਮੀਆਂ ਛੋਡੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਜਲ ਰਾਮ ਸ਼ਾਂਤ ਹੈ ਹਰਿ ਨਾਮ ਸੇ। ਮੇਰੀ ਬੇਨਤੀ ਹੈ ਗੁਰਮੁਖੋ, ਜਦੋਂ ਚਿੱਤ ਵਿੱਚ ਨਾਮ ਚਲਾ ਜਾਏਗਾ, ਐਡਾ ਵੱਡਾ ਧਰਵਾਸ ਆਉਂਦਾ ਇੱਥੋਂ ਤੱਕ। ਹੁਣ ਇਹ ਕਹੀਏ ਫਿਜ਼ੀਕਲ ਤੌਰ ਤੇ ਵੀ ਵਾਹਿਗੁਰੂ ਬਖਸ਼ਿਸ਼ ਕਰਦਾ, ਗੁਰੂ ਅਰਜਨ ਦੇਵ ਦਰ ਸਕਦੇ ਨੇ, ਜਰ ਗਏ ਉੱਥੇ ਬੈਠੇ। ਸਰੀਰਕ ਤੌਰ ਤੇ ਵੀ ਜੇ ਕੋਈ ਸਾਨੂੰ ਅਸੀਂ ਦੇਖੀਏ, ਇਹ ਚਾਹੇ ਮੈਨੂੰ ਮਾਰ ਦੇਣਾ, ਜੇ ਰੱਬ ਰੱਖਣ ਵਾਲਾ ਚਿੱਤ 'ਚ ਵਾਹਿਗੁਰੂ ਤੱਤੀ ਵਾਹ ਨਹੀਂ ਲੱਗਣੀ। ਇੱਕ ਉਦਾਹਰਨ ਮੈਂ ਬਾਣੀ 'ਚ ਹੋਰ ਤੁਹਾਨੂੰ ਦੇਣਾ।
ਕਈ ਵਾਰੀ ਹੁੰਦਾ ਵੀ ਹਾਏ ਮੇਰੇ ਇੰਨੇ ਦੁਸ਼ਮਣ, ਮੈਂ ਕੀ ਕਰਾਂਗਾ? ਮਹਾਰਾਜ ਕਹਿੰਦੇ ਆ, ਆਹ ਜਿਹੜੀ ਜੀਭ ਹੈ ਸਾਡੀ, ਅਸੀਂ ਹੁਣੇ ਉਦਾਹਰਨ ਲਈ, ਇਹ ਇਹ ਸਵਾਦ ਚੱਖਦੀ ਏ ਤੇ ਇਹਦੇ ਅੱਗੇ ਜਿਹੜਾ ਕਵਚ ਲੱਗਾ ਹੈ ਤਿੱਖੇ ਕੱਚ ਦਾ, ਦੰਦਾਂ ਦਾ ਕੱਚ ਹੀ ਹੈ ਨਾ ਜੀ ਦੰਦ, ਹਰ ਚੀਜ਼ ਨੂੰ ਕੁਤਰ ਕੁਤਰ ਕੇ ਰੱਖੀ ਜਾਂਦੇ ਆ। ਇੰਨੇ ਸਾਲਾਂ ਦੀ ਰੋਟੀ ਖਾਂਦੇ ਪਏ ਆ, ਰੋਟੀ ਖਾਂਦੇ ਆ ਗੱਲਾਂ ਵੀ ਕਰਨੇ ਆ, ਦੋਵੇਂ ਕੰਮ ਕਰਨੇ ਆ, ਜੀਭ ਨੂੰ ਕਦੀ ਨਹੀਂ ਸੱਟ ਵੱਜੀ। ਭੋਜਨ ਕੱਟਿਆ ਜਾ ਰਿਹਾ ਹੈ, ਜੀਭ 'ਚ ਹੱਡੀ ਕੋਈ ਨੂੰ ਕੱਟਿਆ ਕੋਈ ਨਹੀਂ ਜਾ ਰਿਹਾ। ਤੇ ਕਈ ਵਾਰੀ ਮੈਂ ਕਹਿੰਦਾ ਨਾ, ਜਿਹੜੇ ਪੰਜਾਬੀ ਪੜ੍ਹਾਉਂਦੇ ਨੂੰ ਪਤਾ ਹੈ ਵੀ ਪੈਂਤੀ ਵਿੱਚ ਵਰਗ ਨੇ ਨਾ, ਕਵਰਗ, ਚਵਰਗ, ਟਵਰਗ, ਤਵਰਗ, ਪਵਰਗ। ਜਿਹੜਾ ਤਵਰਗ ਹੈ, ਤੱਤੇ ਵਾਲਾ ਵਰਗ ਹੈ, ਉਹਦੇ ਤਾਂ ਅੱਖਰ ਹੀ ਤਾਂ ਬੋਲੇ ਜਾਂਦੇ ਨੇ ਜਦੋਂ ਜੀਭ ਤੇ ਦੰਦ ਇਕੱਠੇ ਮਿਲਦੇ ਆ। ਤੱਤਾ, ਥੱਥਾ, ਦੱਦਾ ਤੇ ਧੱਦਾ, ਚਾਰੇ ਅੱਖਰ ਜੇ ਕਹੋ ਵੀ ਮੈਂ ਜੀਭ ਟੱਚ ਨਹੀਂ ਕਰਨ ਦੇਣੀ ਦੰਦਾਂ ਨੂੰ, ਤੱਤਾ ਬੋਲੀ ਨਹੀਂ ਜਾਣਾ। ਤੇ ਕਿੰਨੀ ਵਾਰੀ ਤੱਤਾ ਬੋਲਨੇ ਆ ਬੋਲਦੇ ਆ, ਜੀਭ ਟੱਚ ਛੂੰਹਦੀ ਏ ਦੰਦਾਂ ਨੂੰ, ਪਰ ਦੰਦ ਕੱਟਦੇ ਕਿਉਂ ਨਹੀਂ ਜੀਭ ਨੂੰ? ਗੁਰੂ ਰਾਮਦਾਸ ਕਹਿੰਦੇ ਨੇ, ਸਿੱਖਾਂ ਬੱਤੀ ਦੰਦਾਂ ਦੇ ਵਿੱਚ ਰੱਬ ਨੇ ਜੀਭ ਪੈਦਾ ਕੀਤੀ ਏ, ਕੈਂਚੀ ਦੀ ਤਰ੍ਹਾਂ ਹਰ ਚੀਜ਼ ਨੂੰ ਕੱਟਦੇ ਨੇ, ਜੀਭ ਜਿਹਨੂੰ ਕੱਟਦੇ, ਤੇਰੇ ਦੁਸ਼ਮਣ ਲੱਖਾਂ ਤੇਰੇ ਨੇੜੇ ਹੋਣ, ਰੱਬ ਰੱਖਣ ਤੇ ਆਵੇ, ਜੀਭ ਦੀ ਤਰ੍ਹਾਂ ਤੱਤੀ ਵਾ ਨਹੀਂ ਲੱਗਣ ਦਿੰਦਾ। ਬਾਣੀ ਚ ਸ਼ਬਦ ਹੈ, ਜੈਸੇ ਕਾਤੀ ਤੀਸ ਬਤੀਸ ਹੈ, ਵਿੱਚ ਰਾਖੈ ਰਸਨਾ ਮਾਸ ਰਤ ਕੇਰੀ, ਕੋਈ ਜਾਣੋ ਮਾਸ ਕਾਤੀ ਕਹਿ ਕਿਛ ਹੱਥ ਹੈ, ਸਭ ਵਸਗਤ ਹੈ ਹਰ ਕੇਰੀ, ਤਿਉ ਸੰਤ ਜਨਾ ਕੀ ਨਰ ਨਿੰਦਾ ਕਰੈ, ਹਰ ਰਾਖੈ ਪੈਜ ਜਨ ਕੇਰੀ। ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨ ਦੇ, ਲਾਗੂ ਹੋਏ ਦੁਸ਼ਮਨਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚਿਤ ਆਵੈ ਓਸ ਪਾਰ ਬ੍ਰਹਮ, ਤੇ ਮਹਾਰਾਜ ਕਹਿੰਦੇ ਲੱਗੈ ਨ ਤੱਤੀ ਵਾਹ। ਹੁਣ ਅਗਲਾ ਪਦਾ, ਇਹ ਦੇਖੋ ਚੇਤੇ ਚ ਸ਼ਬਦ ਆਇਆ। ਅਗਲਾ ਹੈ, ਜੇ ਕੋ ਹੋਵੈ ਦੁਬਲਾ ਕਮਜ਼ੋਰ, ਨੰਗ ਭੁੱਖ ਕੀ ਪੀਰ, ਪੇਟ ਭਰ ਕੇ ਰੋਟੀ ਕੋਈ ਨਹੀਂ ਮਿਲਦੀ, ਤਨ ਢੱਕਣ ਨੂੰ ਕੱਪੜਾ ਕੋਈ ਨਹੀਂ। ਜੇ ਕੋ ਹੋਵੈ ਦੁਬਲਾ ਨੰਗ ਭੁੱਖ ਕੀ ਪੀਰ, ਦਮੜਾ ਪੱਲੇ ਨਾ ਪਵੈ, ਮਿਹਨਤ ਕਰਦਾ ਕਰਦਾ ਮਰ ਚੱਲਿਆ, ਦਮੜਾ ਇੱਕ ਨਹੀਂ ਬਚਦਾ ਪਿਆ। ਨਾ ਕੋ ਦੇਵੈ ਧੀਰ, ਇੰਨੀ ਗਰੀਬੀ ਆ ਗਈ, ਨੇੜੇ ਦੇ ਮਿੱਤਰ ਸੱਜਣ ਰਿਸ਼ਤੇਦਾਰ ਵੀ ਕੋਈ ਨਹੀਂ ਕਹਿੰਦੇ ਕੋਈ ਨਹੀਂ ਹਿੰਮਤ ਕਰ ਆਪਾਂ ਮਦਦ ਕਰਨੇ ਆ, ਗਰੀਬੀ ਕੱਟੀ ਜਾਏਗੀ, ਕੋਈ ਧੀਰਜ ਹੀ ਨਹੀਂ ਦਿੰਦਾ। ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ, ਸਵਾਰਥ ਸਵਾਉ ਨਾ ਕੋ ਕਰੈ। ਸਵਾਰਥ ਅਰਥ ਕੋਈ ਵੀ ਤੁਹਾਡਾ ਕੰਮ ਕਰਨ ਨੂੰ, ਹੈਲਪ ਕਰਨ ਨੂੰ ਤਿਆਰ ਹੀ ਨਹੀਂ। ਸਵਾਰਥ ਸਵਾਉ ਨਾ ਕੋ ਕਰੈ, ਨਹਿ ਕਿਛ ਹੋਵੈ ਕਾਜ। ਤੇ ਮੇਰਾ ਗੁਰੂ ਅਰਜਨ ਦੇਵ ਕਹਿੰਦਾ ਕੰਮ ਕਰ ਓਏ, ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੈ ਰਾਜ। ਸਾਈਂ ਚੇਤੇ ਆ ਗਿਆ ਨਾ, ਇਹਨਾਂ ਲੋਕਾਂ ਦੀ ਕੀ ਤਾਕਤ, ਤੈਨੂੰ ਉਹ ਦਾਤ ਬਖਸ਼ੇਗਾ ਨਿਹਚਲ ਰਾਜ ਦੀ। ਤੀਸਰਾ ਬਚਨ ਹੈ ਜੀ, ਕਈ ਬੰਦਿਆਂ ਦੇ ਕੋਲ ਧਨ ਪਦਾਰਥ ਦੀ ਕਮੀ ਨਹੀਂ, ਰੋਟੀ ਪਾਣੀ ਦੀ ਕਮੀ ਨਹੀਂ, ਪਰ ਘਰ ਵਿੱਚ ਬੜੀ ਬਦਅਮਨੀ ਹੈ, ਬੇਚੈਨੀ ਹੈ। ਖਾਸ ਕਰਕੇ ਇੱਥੇ ਵੀ ਤੇ ਹੁਣ ਤੇ ਉੱਥੇ ਵੀ ਸ਼ੁਰੂ ਹੋ ਗਿਆ ਨਾ, ਕੋਠੀਆਂ ਨੇ, ਕਾਰਾਂ ਨੇ, ਹਰ ਸਹੂਲਤ ਹੈ, ਪਰ ਦੁੱਖ ਇਸ ਚੀਜ਼ ਦਾ ਸਾਰੇ ਜੀ ਕਦੀ ਇਕੱਠੇ ਬਹਿ ਕੇ ਰੋਟੀ ਨਹੀਂ ਖਾਂਦੇ, ਕਿਉਂਕਿ ਆਹ ਪੀੜ੍ਹੀ ਜਿਹੜੀ ਸਾਡੀ ਚੱਲਦੀ ਪਈ ਏ, ਇਹ ਮਹਿਸੂਸ ਕਰਦੀ ਵੀ ਮਾੜਾ ਜਿਹਾ ਹਾਏ ਸਾਡੇ ਕੋਲ ਬਹਿੰਦਾ ਕੋਈ ਨਹੀਂ, ਸਾਡੇ ਕੋਲ ਅਗਲਿਆਂ ਨੇ ਕੀ ਕਹਿਣਾ, ਅਗਲੇ ਕੰਮ ਕਰੋ। ਮਸ਼ੀਨ ਆ ਨਾ ਇੱਥੇ ਜੀ, ਮਸ਼ੀਨ ਦਾ ਕੀ ਮਹਿਸੂਸ ਕਰੇਗੀ, ਕੀ ਮਹਿਸੂਸ ਕਰਨਾ ਮਸ਼ੀਨ ਨੇ? ਵਾਹਿਗੁਰੂ ਨੂੰ ਅੱਜ ਅੱਜ ਹਾਂ ਆਪਾਂ ਤੁਸੀਂ ਆਪਣੇ ਮਾਪਿਆਂ ਨੂੰ ਦੇਖੋਗੇ ਅੱਖਾਂ ਭਰਨਗੀਆਂ, ਅਗਾਂਹ ਕੀ ਬਣੇਗਾ? ਕਿਉਂਕਿ ਉਹ ਰਿਸ਼ਤੇ ਜਿਹੜੇ ਸਨ ਉਹ ਮੋਹ ਮਮਤਾ ਵੀ ਜੁੜੇ ਸਨ। ਹਜ਼ੂਰ ਨੇ ਕਿਹਾ, ਕਹਿੰਦੇ ਨੇ ਮੰਨ ਲਓ ਘਰ ਰੋਟੀ ਸਭ ਕੁਛ ਹੈ ਪਰ ਚਿੰਤਾ ਹੈ, ਜਾਂ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੇ ਰੋਗ, ਗ੍ਰਿਸਤ ਕੁਟੰਬ ਪਲਟਿਆ ਕਦੇ ਹਰਖ ਕਦੇ ਸੋ, ਕਦੀ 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 ਖੁਸ਼ੀ ਕਦੀ ਗਮ, ਕਦੀ ਮਰਨੇ ਕਦੀ ਪਰਨੇ, ਗੌਣ ਕਰੈ ਚੌ ਕੁੰਟਕਾ, ਚਾਰੇ ਕੋਨਿਆਂ ਵਾਲੇ ਪਾਸੇ ਮਨ ਭੁੱਜਦਾ ਹੈ, ਘੜੀ ਨਾ ਬੈਸਨ ਹੋਏ। ਮਹਾਰਾਜ ਕਹਿੰਦੇ ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਤਨ ਮਨ ਸ਼ੀਤਲ ਹੋਏ। ਜੇ ਰੱਬ ਚਿੱਤੇ ਆ ਜਾਏ ਤਨ ਮਨ ਠੰਡੇ ਹੋ ਜਾਂਦੇ। ਚੌਥਾ ਪਦਾ ਕਹਿ ਕੇ ਸਮਾਪਤੀ ਕਰਾਂਗਾ। ਇੱਕ ਬੰਦਾ ਹੋਵੇ ਜਿਹਦੇ ਕੋਲ ਸਾਰੀ ਜ਼ਿੰਦਗੀ ਉਹਨੇ ਨਾ ਕਦੀ ਪੋਥੀ, ਨਾ ਕਿਤਾਬ, ਨਾ ਕੋਈ ਧਰਮ ਗ੍ਰੰਥ, ਨਾ ਕਿਤੇ ਸੰਗਤ, ਕੁਛ ਵੀ ਨਹੀਂ ਕੀਤਾ, ਪਰ ਰੱਬ ਨੇ ਮਿਹਰ ਕੀਤੀ ਜੀ, ਸਾਰੇ ਪਾਪ ਕਰਨ ਤੋਂ ਬਾਅਦ ਇੱਕੋ ਦਮ ਮਨ ਮੁੜ ਗਿਆ, ਇੰਨਾ ਟਿਕਿਆ, ਉਹਨੇ ਇੱਕੋ ਦਮ ਮੱਥਾ ਟੇਕ ਕੇ ਕਿਹਾ, ਪ੍ਰਮਾਤਮਾ ਮੈਂ ਜ਼ਿੰਦਗੀ 'ਚ ਹਰ ਮਾੜੇ ਤੋਂ ਮਾੜਾ ਕਰਮ ਕੀਤਾ, ਅੱਖਾਂ ਭਰ ਕੇ ਵਾਹਿਗੁਰੂ ਕਿਹਾ ਤੇ ਇੱਕ ਖਿੰਨ ਵਿੱਚ ਚਿੱਤ ਵਿੱਚ ਆਇਆ, ਰੱਬ ਨੇ ਪਾਪ ਕੱਟ ਕੇ ਰੱਖ ਦਿੱਤੇ। ਮਹਾਰਾਜ ਕਹਿੰਦੇ ਕਾਮ ਕ੍ਰੋਧ ਮੋਹ ਵਸ ਕੀਆ, ਕਿਰਪਨ ਲੋਭ ਪਿਆਰ, ਚਾਰੇ ਕਿਲਵਿਖ ਉਨ ਅਗ ਕੀਏ, ਹੋਵਾ ਅਸੁਰ ਸੰਘਾਰ, ਪੋਥੀ ਗੀਤ ਕਬਿਤ ਕਿਛ ਕਦੇ ਨ ਕਰਨ ਧਰਿਆ, ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਨਿਮਕ ਸਿਮਰਤ ਤਰਿਆ। ਹੁਣ ਅਗਲੀ ਬੇਨਤੀ ਵੀ ਚਿੱਤ 'ਚ ਕਿਵੇਂ ਜਾਏ, ਇਹ ਤਾਂ ਆਪਾਂ ਗੱਲ ਕਰਦੇ ਰਹੇ ਨਾ ਜੀ, ਚਿੱਤ ਆਵੇ ਤਾਂ ਸਭ ਕੁਝ। ਮਹਾਰਾਜ ਨੇ ਤੇ ਸ਼ਬਦ ਕਿਹਾ ਹੈ ਵੀ ਚਿੱਤ 'ਚ, ਜਿਹਦੇ ਚਿੱਤ ਚਲਾ ਜਾਏ ਨਾ, ਅੱਜ ਵੀ ਮੈਂ katha ਕਰਕੇ ਆਇਆ, ਉਹ ਕੰਮ ਕਰਦਾ ਵੀ ਕਦੀ ਸਾਈਂ ਨੂੰ ਭੁੱਲਦਾ ਨਹੀਂ, ਪਰਮਾਤਮਾ ਨੂੰ ਭੁੱਲਦਾ ਨਹੀਂ। ਯਾਦ ਰੱਖਿਓ, ਰਸਨਾ ਨਾਲ ਜਪਾਂਗੇ, ਕੰਨਾਂ ਨਾਲ ਸੁਣਾਂਗੇ, ਅਭਿਆਸ ਕਰਾਂਗੇ, ਇੱਕ ਦਿਨ ਇਹ ਸਾਡੇ ਚਿੱਤ ਵਿੱਚ ਜ਼ਰੂਰ ਜਾਏਗਾ ਸ਼ਬਦ।
ਤੇ ਇਹ ਐਸਾ ਹੈ, ਤੁਸੀਂ ਕਦੀ ਵੀ ਅਭਿਆਸ ਕਰਕੇ ਦੇਖੋ, ਜਿਹੜੇ ਬੰਦੇ ਕਈ ਵਾਰੀ ਚੱਲ ਕੇ ਛੱਡ ਦਿੰਦੇ ਆ ਨਾ, ਉਹ ਬੰਦੇ ਜਦੋਂ ਦੁਬਾਰਾ ਬਹਿਣਗੇ ਫਿਰ ਕਿਰਪਾ ਹੋ ਜਾਏਗੀ, ਕਿਉਂਕਿ ਉਹਨਾਂ ਦਾ ਚਿੱਤ ਸੁੱਕਾ ਨਹੀਂ ਹੁੰਦਾ। ਅਸੀਂ ਅਜਾਮਲ ਦੀ ਸਾਰੀ ਘਟਨਾ ਪੜ੍ਹਨੇ ਬਾਣੀ ਚ, ਪੁਰਾਣਿਕ ਹੈ ਜੀ ਇਹ। ਅਜਾਮਲ ਪਾਪੀ ਸੀ, ਸਾਰੇ ਬਾਣੀ ਚ ਆਉਂਦਾ। ਇਹ ਬ੍ਰਾਹਮਣ ਸੀ ਜੀ, ਕਥਾਵਾਚਕ ਬੜੇ ਟੌਪ ਦਾ ਸੀ। ਇੱਕ ਦਿਨ ਉਸਤਾਦ ਨੇ ਕਿਹਾ ਵੀ ਇਸ ਰਸਤੇ ਨਾ ਜਾਈਂ, ਇਹ ਕਮਲਾ ਉਧਰ ਤੁਰ ਪਿਆ। ਵੇਸ਼ਵਾ ਨੇ ਪ੍ਰਭਾਵਿਤ ਕਰ ਲਿਆ, ਇੰਨਾ ਵਹਿ ਤੁਰਿਆ, ਇੰਨਾ ਵਹਿ ਤੁਰਿਆ, ਜ਼ਿੰਦਗੀ ਗਲ ਗਈ। ਜਦੋਂ ਅਖੀਰ ਤੇ ਸਰੀਰ ਇਹਦਾ ਰਹਿ ਗਿਆ, ਪੁੱਤਰ ਵੀ ਪੈਦਾ ਵੇਸ਼ਵਾ ਚ ਹੋਏ, ਫਿਰ ਗੁਰੂ ਮਿਲ ਗਿਆ। ਉਹਨੇ ਇਹਨੂੰ ਨਰਾਇਣ ਸ਼ਬਦ ਜਪਾਇਆ ਸੀ। ਉਹਨੇ ਬਿਲਕੁਲ ਕਿਤੇ ਬਾਣੀ ਚ ਨਹੀਂ ਕਿਹਾ ਵੀ ਅਜਾਮਲ ਤੂੰ ਰਾਮ ਜਪ, ਤੁਸੀਂ ਜ਼ਿਆਦਾ ਨਰਾਇਣ ਹੀ ਪੜੋਗੇ। ਅਜਾਮਲ ਕੋ ਅੰਤ ਕਾਲ ਮੈਂ ਨਾਰਾਇਣ ਸੁਧ ਆਈ। ਉਹ ਫਿਰ ਇਹ ਰੋ ਪਿਆ, ਵਿਦਵਾਨ ਸੀ, ਅਭਿਆਸ ਸੀ ਪਹਿਲਾਂ। ਗੁਰੂ ਨੂੰ ਪਤਾ ਸੀ ਵੀ ਵਕਤੀ ਤੌਰ ਤੇ ਥਿੜਕ ਗਿਆ। ਉਹਨਾਂ ਕਿਹਾ ਤੂੰ ਨਰਾਇਣ ਜਪ, ਕਹਿੰਦਾ ਮੈਨੂੰ ਨਰਾਇਣ ਚੇਤੇ ਨਹੀਂ ਆਉਂਦਾ। ਉਹਨੇ ਕਿਹਾ ਤੇਰੇ ਘਰ ਜਿਹੜਾ ਪੁੱਤਰ ਜਨਮ ਲੈਣ ਵਾਲਾ ਉਹਦਾ ਨਾਮ ਨਰਾਇਣ, ਇਹ ਬਾਣੀ 'ਚ ਜੀ, ਕਹਾਣੀ ਨਹੀਂ, ਤੂੰ ਇਹਦਾ ਨਾਮ ਨਰਾਇਣ ਰੱਖ। ਤੇ ਅਕਸਰ ਯਾਦ ਰੱਖਿਓ, ਹੁਣ ਤਾਂ ਚਲੋ ਸਿਸਟਮ ਹੀ ਵਾਹਿਗੁਰੂ ਜੀ ਇਹੋ ਜਿਹਾ ਨਾ ਵੀ ਜੇ ਪਰਮਾਤਮਾ ਨੇ ਪਹਿਲਾ ਬੇਟਾ ਦੇ ਦਿੱਤਾ ਬਸ ਠੀਕ ਹੈ ਜੀ, ਅਸੀਂ ਸਾਡਾ ਸਮਾਜ ਬੇਟੇ ਦੀ ਪ੍ਰਾਪਤੀ ਲਈ ਸੰਸਾਰ ਸੰਤਾਨ ਦੀ ਗੱਲ ਕਰਦਾ। ਉਹ ਉਹਦੇ ਘਰ ਪੁੱਤਰਾਂ ਨੇ ਜਨਮ ਲਿਆ, ਪਰਿਵਾਰ ਵੱਡਾ ਸੀ, ਤੇ ਅਕਸਰ ਸਭ ਤੋਂ ਛੋਟੇ ਦਾ ਪਿਆਰ ਮਾਪਿਆਂ ਦਾ ਉੱਥੇ ਜੀ ਲਗਾਓ ਛੋਟੇ ਨਾਲ ਹੁੰਦਾ ਸੀ। ਉਹਨੇ ਨਰਾਇਣ ਰੱਖਿਆ, ਉਹਨੂੰ ਚੇਤੇ ਸੀ ਨਰਾਇਣ, ਪਰ ਵਾਸ਼ਨਾ ਦੇ ਕਰਮਾਂ ਨੇ ਉੱਤੇ ਪਰਤ ਜਮਾ ਦਿੱਤੀ। ਜਦੋਂ ਦੁਬਾਰਾ ਨਰਾਇਣ ਚੇਤੇ ਕੀਤਾ, ਮਰਦੇ ਸਮੇਂ ਚੇਤੇ ਚੋਂ ਨਰਾਇਣ ਨਿਕਲ ਆਇਆ ਤੇ ਗੁਰੂ ਤੇਗ ਬਹਾਦਰ ਕਹਿੰਦੇ ਇੰਨਾ ਪਾਪ ਕਰਨ ਵਾਲਾ ਵੀ ਤਰ ਗਿਆ। ਮੈਂ ਬੇਨਤੀ ਕਰਾਂਗਾ, ਸ਼ਬਦ ਵਾਹਿਗੁਰੂ ਨਾਮ ਬਾਣੀ ਸਿਮਰਨ, ਇਹ ਜਿੰਨਾ ਆਪ ਬੋਲੋਗੇ ਇਹ ਸਾਡੇ ਧੁਰ ਅੰਦਰ ਜਾਏਗਾ। ਇਹ ਯਾਦ ਰੱਖਿਓ, ਇੱਕ ਦਿਨ ਅਸੀਂ ਸਰੀਰ ਛੱਡਣਾ ਹੈ, ਜਿਹਦੇ ਨਾਲ ਸਾਡਾ ਚਿੱਤ ਲੱਗੇ ਹੋਵੇਗਾ ਸਾਡੇ ਸਾਹਮਣੇ ਉਹੀ ਆਵੇਗਾ। ਸਾਈ ਵਸਤ ਪ੍ਰਾਪਤ ਹੋਈ ਜਿਸ ਸੋ ਲਾਇਆ ਹੇਤ, ਜਿਹਦੇ ਨਾਲ ਸਾਡਾ ਹੇਤ ਉਹੀ ਮਿਲਣਾ ਜੀ। ਪਰ ਜੇ ਚਿੱਤ 'ਚ ਵਾਹਿਗੁਰੂ ਹੋਵੇਗਾ ਫਿਰ ਮਾਲਕ ਕਹਿੰਦਾ ਤੇਰੀ ਹਰ ਮੈਦਾਨ ਫਤਿਹ ਹੋਵੇਗੀ। ਚਿੱਤ ਵਾਸਤੇ ਅਭਿਆਸ ਚਾਹੀਦਾ ਤੇ ਨਾਲ ਅਰਦਾਸ ਚਾਹੀਦੀ ਹੈ, ਦਾਤਾ ਤੂੰ ਕਿਰਪਾ ਕਰ ਸਾਡੇ ਚਿੱਤ ਵਿੱਚ ਵਸ ਜਾ।